ਪਹਿਲੀ ਕੀ ਨਾਮ ਦਾ ਮੇਰਾ ਨਾਮ ਮਨਤਾ ਬਾਜੀ ਮੇਰਾ ਹਸਬੰਦ ਦਾ ਨਾਮ ਅਵ੍ਰਿੰਦਰਪਾਲ ਸਿੰਘ ਜੀ ਉਹ ਭਾਈ ਹਾਂਜੀ ਭਾਜੀ ਕੱਲ ਕਰੋਗੇ ਅਸਰੇ ਨੋਵੇ ਨਾਤ ਹੋ ਕੇ ਚਾਹ ਪੀ ਕੇ ਕਹਿੰਦੇ ਮੈਂ ਸਿਵਲ ਹਸਪੀਟਲ ਚੱਲਿਆ ਗੋਲੀ ਲੈਣ ਜਾਂਦੇ ਹੀ ਨਸ਼ਾ ਛਡਾਉਣ ਵਾਲੀ ਮੁੜ ਕੇ ਸਵੇਰ ਦੇ ਘੇ ਘਰ ਆਏ ਨਹੀਂ ਬੱਚਿਆਂ ਦਾ ਜਨਮ ਦੇ ਨਹੀਂ ਇਹ ਸਭ ਡੀਕਤੇ ਰੇ ਸਾਰਾ ਦਿਨ ਇੱਕ ਦੋ ਜਾਣੇ ਹੁੰਦੇ ਹੀ ਘਰ ਨੂੰ ਪਾਏ ਮੰਗਣ ਤੁਹਾਡੇ ਕੋ ਪੈਸੇ ਲੈਣੇ ਆ ਮੈਨੂੰ ਕਹਿੰਦੇ ਹੁੰਦੇ ਇਹ ਕਹਿੰਦੇ ਇੱਕ ਹੁੰਡਾ ਮੈਂ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੱਲਿਆ ਮੈਂ ਤੈਨੂੰ ਜਾਨੋਂ ਮਾਰ ਦੇਣਾ ਪਰ ਹਾਨੂੰ ਨੂਨ ਭਾਰੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ ਕਿਸ ਦਾ ਨਾਂ ਨਹੀਂ ਲਾ ਸਕਦੇ ਕੀ ਕੰਮ ਕਰਦੇ ਸੀ ਜਦੋਂ ਤੁਸੀਂ ਦੇਖਿਆ ਕਿ ਉਹਨਾਂ ਦੇ ਕਿੱਦਾਂ ਦੇ ਹਾਲਾਤ ਘਰੋਂ ਭਾਈ ਜਦੋਂ ਗਏ ਬਿਲਕੁਲ ਸਹੀ ਗਏ ਹੁਣ ਤਾਂ ਫੈਕਟਰੀ ਵੀ ਲੱਗੇ ਹੀ ਕਿਤੇ ਕੰਮ ਤੇ ਹਾਂਜੀ ਕਦੇ ਤੁਹਾਨੂੰ ਕਿੱਦਾਂ ਪਤਾ ਪਿਆ ਪੇਪਰ ਦਾ ਕੰਮ ਕਰਦਾ 10 ਕਿ ਦੇ ਨਹੀਂ ਹੋਇਆ ਹਾਲੇ ਫੈਕਟਰੀ ਤੇ ਜਾਂਦੇ ਕਿੰਦਾ ਮੌਤ ਹੀ ਪਤਾ ਲੱਗੋ ਪਤਾ ਨਹੀਂ ਲੱਗਾ ਭਾਈ ਆ ਹੁਣ ਸੇਰੇ ਹਾਂਜੀ ਸੇਰੇ ਪੁਲਿਸ ਵਾਲਿਆਂ ਦਾ ਫੋਨ ਆਇਆ ਉਹਨਾਂ ਨੂੰ ਪਤਾ ਲੱਗਾ ਕਿ লাশ ਪਈ ਆ ਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫਿਰ ਪਤਾ ਲੱਗਾ ਇਸ ਹਾਲਤ ਚ ਲਾਸ਼ ਤਹੀ ਬੈਠੀ ਐ ਪਈ ਦੀ ਕਿਸ ਹਾਲਤ ਚ ਲਾਸ਼ ਹੈ। ਪਰ ਇਹ ਹੱਥ ਪੈਰ ਵੀ ਜਿੱਦਾਂ ਵੱਡੇ ਹੁੰਦੇ ਆ ਤੇ ਮੂੰਹ ਚ ਖੂਨ ਨਿਕਲ ਰਿਹਾ ਹੀ ਪਤਾ ਨਹੀਂ ਉਹ ਰੱਬ ਜਾਣੇ ਕਿਸ ਤਰ੍ਹਾਂ ਕੇ ਨੇ ਮਾਰਿਆ ਕੀ ਨਹੀਂ। ਰਾਤ ਕਾਰ ਆਈ ਸੀ। ਨਹੀਂ ਰਾਤ ਨਹੀਂ ਕਾਰ ਆਈ। ਪਰਿਵਾਰ ਚ ਕੌਣ ਪੋਣਾ ਤੁਹਾਡੇ? ਮੈਂ ਇਕੱਲੀ ਮੇਰੇ ਦੋ ਬੱਚੇ ਬੇਟੀ ਦੇ ਬੇਟਾ ਤੇ ਆਪਾਂ ਚਾਰੋ ਹੀ ਬਸ। ਮੰਮੀ ਡੈਡੀ ਡੈਥ ਹੋ ਗਈ ਬਿਲਕੁਲ। ਕਿੰਨੀ ਉਮਰ ਦਾ ਸੀ? 36 ਸਾਲ ਦਾ। ਕੀ ਕਹਿਣਾ ਚਾਹੋਗੇ ਇਸ ਦਾ ਮਤਲਬ ਮੈਂ ਇਹ ਚਾਹਨੀ ਕਿ ਕਾਰਵਾਈ ਕੀਤੀ ਜਾਏ ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਵੈਦ ਹੋਈ ਕਿੰਨੇ ਮਾਰਿਆ ਕਿਸ ਤਰ੍ਹਾਂ ਵਸ ਇਹ ਮੈਂ ਕਿਹ ਯਾਰ ਦੋਸਤ ਕਿਤਾ ਦੇ ਰਲਦੇ ਆ ਜੀ ਮੈਂ ਹੁਣ ਬਾਅਦ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਹੀ ਮੈਂ ਸਾਰਿਆਂ ਨੂੰ ਪਛਾਨਦੀ ਨਹੀਂ ਅੱਛਾ ਸ਼ਰੌ ਕੇਂਦਰ ਚ ਵੀ ਰਹੇ ਨੇ ਹਾਂਜੀ ਕਿੰਨੇ ਦਿਨ ਰਹੇ ਨੇ 3 ਮਹੀਨੇ ਉੱਥੇ ਵੀ ਰਹੇ ਲਛਸ਼ਰੌ ਕੇਂਦਰ ਤੇ ਉਸ ਤੋਂ ਬਾਅਦ ਫਿਰ ਕੰਮ ਤੇ ਲੱਗੇ ਸੀ ਹਾਂਜੀ ਕਦਿਹਾਸ਼ ਕਿਤੇ ਆ ਪ੍ਰੇਮਨਗਰ ਜੀ ਪਹਿਲੇ ਹੀ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ ਉੱਥੋਂ ਮਕਾਨ ਵੇਚ ਕੇ ਪ੍ਰੇਮਨਗਰ ਆਏ 2-3 ਮਹੀਨੇ ਹੋ ਇੱਧਰ ਆਏ ਸੋ ਇ ਜੈਡ ਬੋਡੀ ਮਿਲੀ ਇਹ ਪੁੱਛੀ ਤੇ ਪੁਲਿਸ ਲਾਈਨ ਨੂੰ ਜਾਂਦੀ ਇਹ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮਨਗਰ ਦੀ ਬੈਕ ਸਾਈਡ ਪੈਂਦੀ ਆ ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਆ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀ ਆਵਾਜਾਗਾ ਦੇ ਵਿੱਚ ਇੱਕ ਡੈਡ ਬੋਡੀ ਪਈ ਆ ਆ ਕੇ ਦੇਖਿਆ ਤੇ ਖੇਰ ਤੇ ਉਹਦੇ ਕੁਝ ਖਿਸੜਦੇ ਨਿਸ਼ਾਨ ਹੈ ਜਾਂ ਡੌਗਦ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਤੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਵਰਿੰਦਰਪਾਲ ਸਿੰਘ ਬੀਰੂ ਹੈ ਵਾਈਫ ਦੇ ਆ ਗਏ ਨੇ ਦੱਸਦੇ ਭਈ ਕੱਲ ਕਰੂੰ ਸਵੇਰੇ ਗਏ ਸੀ ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਸਾਡੇ ਦੱਸਣ ਵਾਲੇ ਕਿੱਥੋਂ ਦੇ ਕਿੰਨੀ ਕੁ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਇੱਥੋਂ ਦੇ ਕਿੱਥੋਂ ਦੇ ਨੇ ਇੱਥੋਂ ਬਸੰਤਨਗਰ ਦੇ ਕੀ ਲੱਗਦਾ ਤਾਂ ਮੁੱਢਲੀ ਜਾਂਚ ਮੁੱਢਲੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਹੇ ਉਹਨਾਂ 2-4 10-12 ਘੰਟੇ ਹੋ ਜਾਂਦੇ ਫੋਰਟਿੰਗ ਹੋ ਜਾਂਦੀ ਹੈ ਤੋ ਨੱਕ ਮੂੰਹ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਆਂ